ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਅੱਜ ਅਸੀਂ ਗੰਨੇ ਨੂੰ ਕਰਨ ਲੱਗੇ ਆ ਦੋ ਸੌ ਚਾਲੀ। ਗੰਨੇ ਤੇ ਨਾ ਵੇਲ ਜੀ ਚੜ ਗਈ ਆ। ਸਾਡਾ ਵੀਰ ਨੇ ਗੰਨਾ ਬਹੁਤ ਰੀਝ ਨਾਲ ਸਾਂਭੇ, ਤਾਂ ਕਰਕੇ ਵੇਲ ਵੂਲ ਚੜ ਗਈ ਆ, ਵੇਲ ਵੂਲ ਚੜ ਗਈ।
ਮੇਰਾ ਵੀ ਨਾਲ ਹੀ ਮੈਂ ਨਾ ਤੋੜਦੀ।
ਹੁਣ ਕਰਨ ਲੱਗੇ ਆ ਸਪਰੇਅ। ਆਹ ਜੇ ਗੰਨਾ ਬੂਟੀ ਜੀ ਚੜ ਗਈ ਆ ਤੇ ਉਹਦੇ ਕਰਕੇ।
ਤੂੰ ਤੇ ਬੰਦ ਚ ਬਣਾਤੀ ਹਰੇ। ਗੰਨਾ ਹੋ ਗਿਆ ਜ਼ਿਆਦਾ ਉੱਚਾ, ਸਪਰੇਅ ਔਖੀ ਹੁੰਦੀ ਆ ਨਾ।
ਹੂੰ, ਚੱਲ ਇੱਕ ਵਾਰੀ ਹੋਣੀ ਔਖੀ। ਉਹ ਵੀਰ ਦਾ ਹੋ ਗਿਆ ਜੀ, ਹੋਰ ਹੁਣ ਆ ਵੱਡਾ ਵੀਰ ਜਾਏਗਾ ਸਪਰੇਅ ਕਰਨ।
ਕਹਿੰਦੇ ਬੰਦਾ ਕੱਦ ਤੋਂ ਤੇ ਵੱਡਾ ਪਰ ਅਕਲ ਤੋਂ ਵੱਡਾ ਨਹੀਂ ਹੁੰਦਾ।
ਹਾਂ।
ਵੱਡਾ ਖੁੰਡ ਖੁੰਡ ਹੀ ਹੁੰਦਾ, ਬੱਚਾ ਵਾ ਉਹ ਹਜੇ ਅੱਜ ਕੱਲ ਦਾ ਜਵਾਕ ਆ।
ਜੇ ਬਲੌਗ ਸਾਡਾ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ।
ਤੂੰ ਤੇ ਬੰਦ ਚ ਬਣਾਤੀ ਹਰੇ।